ਲੋਹੜੀ ਦੇ ਤਿਉਹਾਰ ਤੇ ਪਤੰਗਬਾਜ਼ੀ ਕਰਨ ਦਾ ਸ਼ੌਂਕ ਨੌਜਵਾਨ ਹੀ ਨਹੀਂ, ਵੱਡੀ ਉਮਰ ਦੇ ਲੋਕ ਵੀ ਰੱਖਦੇ ਨੇ। ਆਪਣਾ ਸ਼ੌਂਕ ਪੂਰਾ ਕਰਨ ਲਈ ਬਟਾਲਾ ਦੇ ਇੱਕ ਨੌਜਵਾਨ ਨੇ ਪਰਿਵਾਰ ਦੀ ਸਹਿਮਤੀ ਨਾਲ ਹਜ਼ਾਰਾਂ ਰੁਪਏ ਖਰਚ ਕੇ ਸਾਢੇ ਅੱਠ ਫੁੱਟ ਉੱਚੀ ਪਤੰਗ ਬਣਵਾਈ ਹੈ। ਜਿਸ ਦਿਨ ਇਸ ਪਤੰਗ ਦੇ ਅਨੁਕੂਲ ਹਵਾ ਚੱਲੀ, ਉਸ ਦਿਨ ਆਕਾਸ਼ ਵਿੱਚ ਉੱਡਦੀ ਨਜ਼ਰ ਆਏਗੀ ਅਤੇ ਇਸ ਦੇ ਲਈ ਸਪੈਸ਼ਲ ਅੰਮ੍ਰਿਤਸਰ ਤੋਂ ਮਾਝੇ ਵਾਲੀ ਡੋਰ ਵੀ ਲਗਵਾਈ ਗਈ ਹੈ। ਪਤੰਗ ਬਣਵਾਉਣ ਵਾਲੇ ਰਾਜਾ ਤੇ ਸਾਹਿਲ ਦਾ ਕਹਿਣਾ ਹੈ ਕਿ ਉਹਨਾਂ ਨੇ ਇਹ ਪਤੰਗ ਵੇਚਣ ਲਈ ਨਹੀਂ, ਆਪਣੇ ਸ਼ੌਂਕ ਲਈ ਬਣਵਾਈ ਹੈ। ਪਿਛਲੇ ਸਾਲ ਵੀ ਉਹਨਾਂ ਨੇ ਚੁੰਝ ਵਾਲੀ ਪੰਜ ਫੁੱਟੀ ਪਤੰਗ ਬਣਵਾਈ ਸੀ।
ਦਾ ਸਾਢੇ ਅੱਠ ਫੁੱਟ ਦਾ ਜੀ, ਇਹਨੂੰ ਤਿੰਨ ਦਿਨ ਲੱਗੇ ਤਿਆਰ ਹੋਣ। ਚੜੇਗਾ ਜੀ, ਇਹ ਤੋਂ ਵੱਡੇ ਵੱਡੇ ਚੜਾਏ ਅਗਲਿਆਂ ਨੇ। ਇਹ ਜੀ ਆ ਤਿੰਨ ਬੰਦੇ ਫੜ ਕੇ ਲਿਆਏ ਜੇ, ਤੇ ਇੱਧਰ ਆਪਾਂ ਗਲੀ ਆ, ਉੱਥੇ ਬਣਾਇਆ ਕਿਸੇ ਦੇ ਘਰ। ਹਾਂਜੀ, ਪੂਰੇ ਤਿੰਨ ਦਿਨ ਲੱਗੇ ਜੇ ਇਹਨੂੰ ਡਿਜ਼ਾਈਨਿੰਗ ਕਰਦੇ ਆ, ਜ਼ਿਆਦਾ ਟਾਈਮ ਲੱਗਾ ਯਾਰ ਇਹਨੂੰ ਮਹਾਰਾਜ। ਪਹਿਲੇ ਤੇ ਇੱਕ ਦਿਨ ਪੂਰਾ ਲੱਗਾ ਜੋੜ ਪਾਉਂਦੇ ਆ, ਠੀਕ ਹੈ ਜੀ, ਤੀਲੇ ਤਿਆਰ ਕਰਦੇ ਆ, ਠੀਕ ਹੈ, ਬਾਕੀ ਦੋ ਦਿਨ ਚ ਆ ਸਾਰਾ ਡਿਜ਼ਾਈਨ ਤਿਆਰ ਕੀਤਾ।
ਇਹ ਜੀ ਗੁੱਡਾ ਬਣਾਇਆ ਜੀ, ਬਟਾਲੇ ਦਾ ਜਿਹੜਾ ਤਿਉਹਾਰ ਆ ਲੋਹੜੀ, ਇਹ ਉਹਦੇ ਕਰਕੇ ਬਣਿਆ ਜੀ। ਇਹ ਤੇਰਾਂ ਜਨਵਰੀ ਨੂੰ ਮਨਾਇਆ ਜਾਏਗਾ ਤੇ ਇਹ ਗੁੱਡਾ ਅੱਠ ਫੁੱਟ ਉੱਚਾ ਬਣਿਆ ਆ ਤੇ ਇਹਨੂੰ ਬਣਾਉਣ ਦੇ ਵਿੱਚ ਘੱਟੋ ਘੱਟ ਤਿੰਨ ਦਿਨ ਲੱਗੇ ਆ ਜੀ। ਇਹ ਲਾਗਤ ਜੀ, ਬਸ ਲਾਗਤ ਨਾ ਪੁੱਛੋ, ਸ਼ੌਂਕ ਸ਼ੌਂਕ ਦਾ ਕੋਈ ਮੁੱਲ ਨਹੀਂ, ਸ਼ੌਂਕ ਹੀ ਬਸ ਬਣਾਤਾ ਜੀ। ਬਟਾਲਾ ਨਿਵਾਸੀਆਂ ਨੂੰ ਬਹੁਤ ਹੀ ਜ਼ਿਆਦਾ ਚਾਅ ਵਾ ਜੀ। ਮੈਨੂੰ ਲੱਗਦਾ ਅੰਮ੍ਰਿਤਸਰਾਂ ਨਾਲੋਂ ਵੱਧ ਗੁੱਡੀ ਸਾਡੇ ਬਟਾਲੇ ਸ਼ਹਿਰ ਦੇ ਵਿੱਚ ਚੜ੍ਹਦੀ ਹੈ। ਲੋਕੀ ਆਪਣੇ ਜਿਹੜੇ ਸਟੂਡੈਂਟਸ ਆ, ਜਿਹੜੇ ਆਪਣੇ ਹੋਰ ਵੀ ਜਿਹੜੇ ਸ਼ੌਂਕ ਵਾਲੇ ਬੰਦੇ ਸਪੈਸ਼ਲ ਬਾਹਰੋਂ ਆ- ਆਉਂਦੇ ਆ, ਆਪਣੇ ਭਰਾ ਐਨ ਆਰ ਆਈ ਆਉਂਦੇ ਆ ਸਪੈਸ਼ਲ ਫੋਰ ਲੋਹੜੀ, ਸਿਰਫ ਲੋਹੜੀ ਵਾਸਤੇ ਹੀ ਆਉਂਦੇ ਆ।